ਕਿਆ ਕਰੂੰਗਾ? ਚੱਲ ਬਈ, ਚੱਲ ਬਈ। ਪਤਾ ਜੀ ਸਹੀ ਪਹੁੰਚਿਆ ਵਾ ਕੰਮ। ਨਹੀਂ ਟਰੈਕਟਰ ਪਾ ਲਾ ਮਗਰ ਨੂੰ, ਨਹੀਂ ਮੂਹਰੇ ਨੂੰ ਪਾ ਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਸਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਇੱਧਰ ਮਿਲੋ ਜੀ ਪਹਿਲਾਂ ਸਾਡੇ ਬਾਈ ਨੂੰ।
ਮਹਾਰਾਜ ਜੀ ਸਤਿ ਸ੍ਰੀ ਅਕਾਲ ਜੀ।
ਇਹ ਹੈਗਾ ਜੀ ਸੁੱਖਾ ਪ੍ਰਧਾਨ ਸਾਡਾ।
ਉਹਨਾਂ ਨੂੰ ਸਿੱਟ ਮਿੱਟੀ ਥੋੜੀ ਯਾਰ।
ਆਹ ਮਿੱਟੀ ਮੁੱਟੀ ਸਟਾ ਲਾ ਜਿੱਧਰ ਨੂੰ ਸਟਾਉਣੀਆਂ ਨੇ, ਲਈ ਜੀਰੀ ਵਢਾ ਜੀ ਅੱਜ।
ਹੋਰ
ਇਹ ਟੋਚਨ ਪਾਈ ਖੜਾ ਟਰੈਕਟਰ ਨੂੰ ਹੁਣ।
ਨਾ ਘੰਟਾ ਹੋ ਗਿਆ ਟੋਚਨ ਪਾਏ ਨੂੰ ਤਾਂ।
ਹਾਂ, ਤੇ
ਪਹਿਲਾਂ ਉੱਧਰ ਹੈਰਾਨ ਹੋ ਕੇ ਆਏ ਪਰਲੀ ਸਾਈਡ, ਗਿੱਲੇ ਆ ਗਏ ਤੇ ਬਹੁਤ।
ਹਾਂ ਵੈਸੇ ਆਹ ਜਿਹੜੇ ਹਿਸਾਬ ਨਾਲ ਹੁਣ ਦੁਪਹਿਰੇ ਲੱਗਦੇ ਜੀਰੀਆਂ ਖੜੀਆਂ ਰਹੇ ਤਾਂ ਠੀਕ ਹੈ ਨਾ। ਤੇ ਹੁਣ ਉਧਰ ਸਰਕਾਰ ਨੇ ਵੀ ਪਤਾ ਨਹੀਂ ਹੁਣ ਕਿਹੜੇ ਚੱਕਰਾਂ 'ਚ ਫਸੇ ਪਿਆ। ਉਧਰ ਆੜ੍ਹਤੀਏ ਆਪਣੇ ਰੌਲਾ ਪਾਈ ਜਾਂਦੇ ਆ, ਸੈਲਰ ਵਾਲੇ ਆਪਣਾ ਰੌਲਾ ਪਾਈ ਜਾਂਦੇ ਆ, ਅਸੀਂ ਆਪਣਾ ਰੌਲਾ ਪਾਈ ਜਾਂਦੇ ਆ।
ਆ ਇੱਕੇ ਟਰਾਲੀ ਖਾਲੀ ਤੇ ਅਸੀਂ ਇਹ ਵੀ ਭਰ ਲਈ ਹੁਣ।
ਇਹ ਵੀ ਭਰ ਕੇ ਖੜਾ ਲੈਣੀ ਆ।
ਹਾਂ, ਹੁਣ ਕੋਈ ਮੰਗੂਗਾ ਨਹੀਂ।
ਉਹ ਮੰਗੂਗਾ ਨਹੀਂ, ਲੈ ਜੇ ਸਾਲੀ ਖਾਲੀ ਕਰੂੰਗਾ ਮੁੜ ਕੇ ਵੀ ਭਰਨੀ ਆ।
ਉਹ ਜਿਹੜੀ ਭਰ ਜਾਂਦੀ ਹੈ ਖਾਲੀ ਹੋਣੀ ਹੁੰਦੀ।
ਚੱਲ ਹੋਊਗਾ ਹੱਲ, ਕੋਈ ਨਾ ਕੋਈ ਹੱਲ ਤਾਂ ਹੋਊਗਾ।
ਕਿਆ ਕਹਿੰਦਾ ਭਰਾਵਾ, ਜਿਹੜੀ ਇੱਕ ਅੱਧੀ ਹੁੰਦੀ ਹੈ ਖਾਲੀ ਉਹ ਦੁਬਾਰੇ ਭਰਨੀ, ਜਦੇ ਕੋਈ ਨਾ ਕੋਈ ਫੇਰ ਕਹਿੰਦੇ ਸੁੱਕ ਕੇ ਦੁਬਾਰੇ ਭਰ ਲਓ।
ਹੂੰ ਨਹੀਂ ਤਾਂ ਹੁਣ ਤੇਰੇ ਤਾਂ ਆਪਣੀ ਵੱਢੀ ਹੈ ਕਿ ਕਿਰਾਇਆ ਕਰਨ ਲੱਗਿਆ ਵਾ?
ਹਾਂ ਹਾਂ, ਆਪਣੀ ਉਹ ਵੱਡੀ ਆ ਵੀਰੇ, ਹੋਰ ਕੀ ਆ।
ਹਾਂ, ਫੇਰ ਹੁਣ ਕਿੱਥੇ ਰੱਖੂੰਗਾ ਉਹਨੂੰ? ਸੁੱਕੀ ਐ ਨਾ, ਸੁੱਕੀ ਐ, ਸੁੱਕਣ ਲੱਗ ਗਈ ਹੁਣ।
ਹੁਣ ਹਾਲੇ ਪੰਪ ਪਰ ਖੜਨੀ। ਹਾਂ ਹਾਂਜੀ, ਐ ਸੁੱਕੀ ਆ।
ਜਿਹੇ ਜਿਹੇ ਦੁਪਹਿਰੇ ਲੱਗਦੇ ਆ ਉਸ ਹਿਸਾਬ ਨਾਲ ਤਾਂ ਹਾਲਾਤ ਜੀਰੀਆਂ ਗਿਰਨ ਲੱਗ ਗਈਆਂ ਬਹੁਤ। ਆ ਜਿਹੜਾ ਬੀਜ ਨਵਾਂ ਹੀ ਆ ਹਾਈਬ੍ਰਿਡ, ਉਹਦਾ ਸਾਰੇ ਵਿਛੇ ਪਏ ਆ।
ਦੇਖਦੇ ਆ ਹੁਣ। ਸਾਡੇ ਨਾ ਸਾਡੇ ਇੱਥੇ ਬੈਨਾਂ ਬਹੁਤ ਆਉਂਦੀਆਂ ਨੀਲ ਗਾਇਆਂ, ਤਾਂ ਕਰਕੇ ਸਾਨੂੰ ਵੱਢਣੀ ਪੈਂਦੀ ਆ।
ਹਾਂ, ਨਦੀ ਦੇ ਨੇੜੇ ਨੇੜੇ।
ਨਹੀਂ ਵਿੱਚੋਂ ਰਸਤੇ ਦੇਖ ਕਿੱਦਾਂ ਪਾਏ ਵੇ, ਆ ਕੇ ਦੇਖ ਤੂੰ, ਐ ਵਿੱਚੋਂ ਲੰਘਦੀਆਂ ਨੀਲ ਗਾਇਆਂ ਬਹੁਤ।
ਹਾਂ,
ਵੀਹ ਵੀਹ ਇਕੱਠੀਆਂ ਆਉਂਦੀਆਂ, ਵੀਹ ਪੱਚੀ ਇਕੱਠੀਆਂ ਆਉਂਗੀਆਂ, ਇੱਕ ਨਹੀਂ ਆਉਂਦੀ ਹੈਗੀ।
ਇਹਨਾਂ ਦਾ ਕੋਈ ਹੱਲ ਨਹੀਂ। ਹਾਂ,
ਜਾਂ ਵੀਹ ਆਉਂਗੀਆਂ ਜਾਂ ਤੀਹ ਆਉਂਗੀਆਂ, ਇਹਦੇ ਘੱਟ ਨਹੀਂ।
ਦੇਖਿਆ ਮੈਂ ਉਹ ਇਕੱਠ ਤੇ ਜੋੜ ਇਕੱਠੇ ਹੀ ਫਿਰਦੇ ਆ, ਜਵਾਕ ਵੀ ਉਹਨਾਂ ਦੇ ਨਾਲੇ, ਆਪ ਵੀ ਨਾਲੇ।
ਹਾਂ, ਸਾਰਾ ਕੁਝ ਨਾਲੇ ਆ ਵੀਰੇ।
ਇਹ ਨੁਕਸਾਨ ਆ ਫਿਰ।
ਹੋਰ
ਉਹ ਜਿਹੜਾ ਥੱਲੇ ਰਹਿ ਗਿਆ ਮਸ਼ੀਨ ਨੇ ਥੱਲੇ ਤੇ ਥੋੜ੍ਹਾ ਚੱਕਣਾ ਉਹ।
ਖੇਤ ਬਹੁਤ ਗਿੱਲੇ ਆ ਨਾ, ਉਹ ਰਸਤਾ ਸਾਨੂੰ ਪਰਾਂ ਨੂੰ ਆ, ਅਸੀਂ ਇੱਧਰੋਂ ਤਾਂ ਟਪਾਉਣ ਲੱਗੇ, ਉੱਧਰ ਨੀਵਾਂ ਖੇਤ ਗਿੱਲਾ ਬਹੁਤ ਆ, ਉੱਥੇ ਬਹੁਤ ਔਖਾ ਕੱਢ ਕੇ ਲਿਆਏ ਟਰੈਕਟਰ।
ਹਾਂ ਹਾਂ, ਤੇ ਹੁਣ ਇਹ ਜੇ ਇਸ ਵਾਲੇ ਜੱਬ ਛੜੀ ਰਹਿਣੇ ਨਾ ਹੁਣ।
ਇਹਦਾ ਪੰਗਾ ਚੱਲਦਾ ਹੀ ਰਹਿਣਾ ਬਾਈ।
ਚੱਲ ਕੋਈ ਨਹੀਂ, ਵੱਢ ਕੇ ਲਿਜਾਣੀ ਤਾਂ ਹੈਗੀ ਕਿਤੇ ਨਾ ਕਿਤੇ। ਐਤਕੀ ਜੇ ਮਹਾਰਾਜ ਦੀ ਕਿਰਪਾ ਨਾਲ ਜੀਰੀਆਂ ਸੋਹਣੀਆਂ ਆਪਣੀਆਂ, ਐਤਕੀ ਮੈਨੂੰ ਲੱਗਦਾ ਵੀ ਲੱਤਾਂ ਹੀ ਵੱਜਣੀਆਂ ਆਪਾਂ ਦੇ ਉੱਧਰ।
ਹਾਂ, ਮੰਡੀ 'ਚ ਹੁਣ ਮੱਛਰਦਾਨੀ ਲੈ ਕੇ ਨਾਲ, ਹੁਣ ਤਿੰਨ ਟਰਾਲੀਆਂ ਦਾਣਿਆਂ ਦੀਆਂ ਭਰੀਆਂ ਵੇ ਹੋਵੇ, ਫਿਰ ਇੱਕ ਬੰਦਾ ਐਨ ਪੱਕਾ ਬੈਠ ਵੀ ਸਕਦਾ ਏ।
ਹਾਂ ਹਾਂ
ਠੀਕ ਹੈ ਨਾ? ਇੱਕ ਟਰਾਲੀ ਕੋਲ ਵੀ ਉਨੇ ਹੀ ਦਿਨ ਲੱਗਣੇ ਆ, ਤਿੰਨ ਕੋਲ ਵੀ ਉਨੇ ਹੀ ਦਿਨ ਲੱਗਣੇ ਆ।
ਹਾਂ, ਜੇ ਜਗ੍ਹਾ ਹੋਊਗੀ ਤਾਰਨ ਨੂੰ ਤਾਂ ਤਾਰੂੰਗਾ, ਹੁਣ ਤਾਂ ਬੁੱਕ ਹੋ ਗਿਆ ਸਾਰਾ ਕੁਝ ਉੱਥੇ।
ਹੁਣ ਅਸੀਂ ਜਗ੍ਹਾ ਹੀ ਲੱਭਣੀ ਆ ਜਾ ਕੇ ਬਸ।
ਅੱਜ ਤੇ ਹੁਣ
ਨਾ ਮੈਂ ਆੜਤੀ ਨਾਲ ਗੱਲ ਕਰੀ ਤੇ ਉਹ ਕਹਿੰਦਾ ਬਾਈ, ਕਹਿੰਦਾ ਕੋਈ ਜਗ੍ਹਾ ਨਹੀਂ ਹੈਗੀ, ਜੇ ਕਹਿੰਦਾ ਸਤਾਰਾਂ ਮੌਚਰ ਤੇ ਥੱਲੇ ਆ, ਆ ਜਾ, ਤੇਰੀ ਇੱਕ ਢੇਰੀ ਜੀ ਲਾ ਕੇ ਉੱਪਰ ਤਰਪਾਲ ਪਾ ਦਿੰਦਾ, ਜਿੱਦਣ ਭਰਾਈ ਸ਼ੁਰੂ ਹੋ ਗਈ ਉਦਣ ਭਰ ਦਾਂਗੇ। ਪਰ ਮੰਡੀ 'ਚ ਪਈ ਦਾ ਵੀ ਮੌਚਰ ਵਧੀ ਜਾਂਦਾ।
ਸਾਡੇ ਇਹ ਤੇਰਾਂ ਜੂਨ ਦੇ ਲੱਗੇ ਵੇ ਆ।
ਫੇਰ ਹੁਣ ਤਾਂ
ਹੁਣ ਦੇਖ ਲੈ ਤੂੰ, ਹੁਣ ਤੱਕ ਤਾਂ ਪੱਕੇ ਗਏ ਆ ਨਾ।
ਪੱਕ ਗਏ, ਉਹ ਤਾਂ ਮੌਚਰ ਵਾਲੀ ਮਸ਼ੀਨ ਨੇ ਦੱਸਣਾ ਕੱਚੇ ਕੇ ਪੱਕੇ, ਆਪਾਂ ਨੂੰ ਤਾਂ ਪੱਕੇ ਹੀ ਲੱਗੀ ਜਾਂਦੇ ਆ। ਆਪਾਂ ਨੇ ਤਾਂ ਜਦ ਦਾਣਾ ਮੂੰਹ 'ਚ ਪਾ ਕੇ ਚੱਬਣਾ, ਆਪਣਾ ਮੌਚਰ ਕੁਛ ਹੋਰ ਆ, ਜਿਹੜੀ ਉਹ ਮਸ਼ੀਨ ਵਾਲਾ ਮੌਚਰ ਕੁਛ ਹੋਰ ਆ,
ਹਾਂ, ਫਿਰ ਜਦ ਮੰਡੀ ਚੱਲ ਜਾਣਾ ਫਿਰ ਉਹਨਾਂ ਦਾ ਮੀਟਰ ਚੱਲਣਾ ਏ। ਉਰੇ ਸਾਡਾ ਉਰੇ ਸਾਡੇ ਵਾਲਾ ਮੀਟਰ ਸੁੱਕੀ ਦੱਸੀ ਜਾਂਦਾ ਏ।
ਉਹਨਾਂ ਦਾ ਮੀਟਰ ਕੋਈ ਹੋਰ ਆ।
ਕਿਆ ਕਹਿੰਦਾ
ਉਹ ਚੱਲ ਬਾਬਾ ਨਾਨਕ ਕਿਰਪਾ ਕਰੇ ਸਾਰਿਆਂ ਦੇ, ਜਿਹਨੇ ਜਿਹਨੇ ਭਾਈ ਦਾਣਾ ਦਾਣਾ ਬੀਜਿਆ ਵਾ ਉਹ ਸਾਰਿਆਂ ਦਾ ਪਹੁੰਚ ਜਵੇ ਟਿਕਾਣੇ। ਮੈਂ ਸਾਈਕਲ ਚੱਕ ਕੇ ਨਿਕਲਿਆ ਤਾਂ ਜੀ ਆਪਣੀ ਜੋਗਿੰਗ ਕਰਨ ਦੁਪਹਿਰ ਦੇ ਵਿੱਚ, ਇੱਧਰ ਮੈਨੂੰ ਸੁੱਕਾ ਪ੍ਰਧਾਨ ਦੇਖ ਗਿਆ, ਇਹਨੇ ਰਸਤੇ ਹੋਰ ਹੋਰ ਪਾਸੇ ਨੂੰ ਬਣਾ ਲਏ, ਮਹਾਂ ਚ
ਲੈ, ਅਸੀਂ ਤੈਨੂੰ ਤਾਂ ਹਾਕਾਂ ਮਾਰਦੇ ਵੀ ਬਾਈ ਚਾਹ ਪੀ ਲਾ, ਐਂ ਕਹਿੰਦੇ ਤੈਨੂੰ ਪਾਣੀ ਪੀ ਲਾ ਵੀ ਸਾਡੇ ਕੋਲ, ਅਸੀਂ ਤਾਂ ਤਾਂ ਜਾਮਾਂ 'ਚ ਬੈਠੇ ਆ।
ਪਾਣੀ ਪੀ ਲੈ ਨਾਲ। ਇਹ ਕਹਿੰਦਾ ਜੀ, ਕਹਿੰਦਾ ਨਾ ਮਸ਼ੀਨ ਵਾਲੇ ਕੋਲ ਕੰਮ ਕੋਈ ਨਾ ਸਾਡੇ ਕੋਲ, ਨਹੀਂ ਤਾਂ ਅੱਗੇ ਆਇਆ ਹੁੰਦਾ ਤਾਂ ਵੀ ਜੀਰੀ ਵੱਢ ਕੇ ਪਹਿਲਾਂ ਨੱਠ ਦੇ ਵੀ ਚੱਲ ਮੰਡੀ ਨੂੰ ਚੱਲਿਓ ਫਟਾਫਟ ਜਾ ਕੇ ਨੰਬਰ ਲਵਾ ਲਈਏ।
ਨਾ ਨਾ ਸਾਡੇ ਕੋਲ ਸਾਡੇ ਜਾਣਾ ਹੀ ਨਹੀਂ ਹੁਣ ਮੰਡੀ ਨੂੰ,
ਹੁਣ ਤਾਂ ਜੀਰੀ ਵੱਢ ਕੇ ਆਇਆ ਵੀ ਬੰਦਾ, ਉਹ ਖੁਸ਼ੀ ਜੀ ਨਹੀਂ ਹੁੰਦੀ ਹੈਗੀ ਨਾ ਜੀਰੀ ਵੱਢ ਕੇ ਵੀ ਵੱਢ ਹੋ ਗਈ ਚੱਲ।
ਘਰ ਨੂੰ ਹੀ ਜਾਣਾ ਹੈ। ਹੁਣ ਤਾਂ ਘਰ ਨੂੰ ਹੀ ਜਾਣਾ ਜੀਰੀ ਵੱਢ ਕੇ ਬਸ ਲੈ ਕੇ ਟਰਾਲੀ।
ਹਾਂ।
ਕਿਆ ਕਹਿੰਦਾ?
ਚੱਲ ਕੋਈ ਨੀ, ਇਹ ਵੀ ਵੱਢ ਕੇ ਟਰਾਲੇ 'ਚ ਪੈ ਗਈ, ਹੁਣ ਆਪਣੀ ਹੈ, ਕਿਤੇ ਟਿਕਾਣੇ ਲਾ ਕੇ ਖੜ ਜੂਗੀ।
ਹਾਂ, ਇਹ ਤਾਂ ਗੱਲ ਹੈਗੀ ਆ।
ਪਰ ਐਂ ਤਾਂ ਹੁਣ ਮਰਦ ਦੇ ਨਾਲ ਮੌਸਮ ਵੀ ਠੀਕ ਹੈ।
ਉਹ ਵਿਕ ਜਾਣੀ ਆ, ਰਹਿਣੀ ਕਿਸੇ ਦੀ ਵੀ ਨਹੀਂ ਹੈਗੀ, ਇਹ ਤਾਂ ਵਿਕ ਜਾਣੀ, ਇਹ ਤਾਂ ਰੌਲਾ ਜਿਹਾ ਪੈਂਦਾ ਹੀ ਹੁੰਦਾ, ਕੁਛ ਨਹੀਂ ਹੁੰਦਾ, ਇੱਕ ਦੋ ਦਿਨ ਦਾ ਇਹ।
ਹਾਂ ਚੱਲ
ਕਿਆ ਕਹਿੰਦਾ, ਪੰਜ ਚਾਰ ਦਿਨ ਲੇਟ ਵਿਕ ਜੂਗੀ, ਠੀਕ ਹੈ ਕਿ ਨਹੀਂ? ਪਰ
ਨਾ ਲਿਜਾਣੀ ਤਾਂ ਪੈਣੀ ਉਹ ਕੋਈ ਦੋ ਦਿਨ ਅੱਗੇ ਦੋ ਦਿਨ ਪਿੱਛੇ ਭਾਈ।
ਅਸੀਂ ਸੁਕਾ ਕੇ ਲੈ ਜਾਣੀ ਯਾਰ, ਅਸੀਂ ਤਾਰ ਲਾਣੀ ਇਹ ਵੀ ਟਰਾਲੀ ਤਾਰ ਕੇ ਪੰਜ ਸੱਤ ਦਿਨ ਹਵਾ ਲਵਾ ਕੇ ਫੇਰ ਭਰ ਲੈਣੀ ਟਰਾਲੀ।
ਹਾਂ ਹਾਂ ਇਹ ਤਾਂ ਇੰਨੀ ਕੁ ਤਾਂ ਹਿੰਮਤ ਕਰਨੀ ਪੈਣੀ, ਤਾਂ ਹੀ ਸਤਾਰਾਂ ਮੌਚਰ। ਹੁਣ ਤਾਂ ਜਿਹੜੇ ਹਿਸਾਬ ਨਾਲ ਵੀਡੀਓ 'ਚ ਦੇਖਦੇ ਆਪਾਂ ਆਪ ਤਾਂ ਮੰਡੀ 'ਚ ਗਏ ਨਹੀਂ, ਐਵੇਂ ਕਹਿ ਦਈਏ ਵੀ ਕਹਿੰਦੇ ਵੀ ਜੇ ਸਤਾਰਾਂ ਮੌਚਰ ਦੇ ਥੱਲੇ ਆਊਗਾ ਮੌਚਰ ਤਾਂ ਮੰਡੀ 'ਚ ਟਰੈਕਟਰ ਵੜੂਗਾ, ਨਹੀਂ ਟਰੈਕਟਰ ਹੀ ਨਹੀਂ ਵੜਨ ਦੇਣਾ ਮੰਡੀ 'ਚ ਉੱਥੇ ਦੇ ਵਾਪਸ।
ਹਾਂਜੀ, ਘੇਰ ਲੈਂਦੇ ਆ, ਗੇਟਾਂ ਪਰ ਬੈਠੇ ਆ ਨਾ ਹੁਣ
ਬੈਠੇ ਤਾਂ ਪਿੱਛੇ ਵੀ ਰਹਿੰਦੇ ਤੇ ਉਹਨਾਂ ਨੇ, ਮੈਂ ਦੇਖਿਆ, ਮੈਂ ਪਿਛਲੀ ਵਾਰ ਦੀ ਉਹ ਗੱਲ ਕਰਦਾ ਜੀ, ਪਿਛਲੀ ਵਾਰ ਜਦ ਮੈਂ ਗਿਆ ਉਹਨਾਂ ਨੇ ਆਪਣੇ ਟੇਬਲ ਦੇ ਥੱਲੇ ਥੈਲਾ ਰੱਖਿਆ ਵਾ, ਆ ਕਮੇਟੀ ਵਾਲੇ ਦੀ ਡਿਊਟੀ ਲੱਗੀ ਵੀ ਸੀ, ਸਰਕਾਰੀ ਨੌਕਰੀਆਂ ਕਰਦੇ ਆ ਉਹ।
ਕੌਲਾ ਜਿਹਾ ਭਰ ਕੇ ਮਸ਼ੀਨ
ਕੌਲਾ ਜਿਹਾ ਭਰ ਕੇ ਉਹਨਾਂ ਨੇ ਦੋ ਕਿੱਲੋ ਦਾ ਉਹ ਮਸ਼ੀਨ 'ਚ ਪਾਉਣਾ, ਮੁੜ ਕੇ ਉਹ ਕੌਲਾ ਜਿਹਾ ਟਰਾਲੇ 'ਚ ਆਉਂਦੀ ਨਹੀਂ ਤਾਂ ਆਪਣੇ ਥੈਲੇ ਦੇ ਵਿੱਚ। ਹੈਂ ਮੈਂ ਚੱਲ
ਉਹ ਦੋ ਤਿੰਨ ਕੁਇੰਟਲ ਦਾਣੇ ਕਰ ਲੈਂਦੇ ਹੋਣੇ ਉਹ ਦਿਹਾੜੀ ਦੇ, ਸਾਜਰੇ ਤੇ ਲੱਗ ਜਾਂਦੇ ਆ ਨਾ ਸਵੇਰ ਤੇ।
ਆਰਾਮ ਨਾਲ ਜੇ ਹੁਣ ਜਾ। ਹਾਂ ਚੱਲ ਇਹ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਦਾਣੇ ਦਾਣੇ ਪਰ ਮੋਹਰ ਆ ਭਾਈ, ਜਿਹਦੇ ਮੂੰਹ 'ਚ ਪੈਣਾ ਉਹਦੇ ਮੂੰਹ 'ਚ ਪੈਣਾ। ਹੈਂ ਇੱਕ ਜ਼ਿਮੀਂਦਾਰ ਤੇ ਸੰਘਰਸ਼ ਸ਼ੁਰੂ ਹੋ ਜਾਂਦਾ ਹੈ।
ਕੱਢੀਏ ਹੁਣ ਟਰਾਲੀ, ਬਾ ਹੁਣ ਸੰਘਰਸ਼ ਚੱਲੇ ਰਿਹਾ ਤੇਰੇ ਸਾਹਮਣੇ ਵੀਰੇ।
ਸਿਖਰ ਦੁਪਹਿਰੇ 'ਚ ਚੰਬੜੇ ਪਿਆ ਗਿਆ।
ਹੋਰ ਯਾਰ,
ਚੱਲ ਕੋਈ ਨਹੀਂ, ਚੱਲ ਬੈਠੋ ਟਰੈਕਟਰਾਂ ਪਰ ਤੁਸੀਂ।
ਹੋ ਵਾਹਿਗੁਰੂ।
ਓਹੋ।
ਨਿਕਲਦਾ ਗਈ ਸੌਖੀ ਜੀ ਉਹ, ਪਰ ਇਹ ਕਹਿੰਦਾ ਪਿੱਛੇ ਬਹੁਤ ਖਰੂ ਮਾਰ ਕੇ ਆਇਆ ਸੀ, ਦੇਖੀ ਜਾਊਗੀ। ਥੋੜੀ ਜਿਹੀ ਛੱਲ ਤਾਂ ਮਰਾ ਗਿਆ, ਗਿਰਦੀ ਜਾਂਦੀ ਜੀਰੀ ਆਲੇ ਦੁਆਲੇ ਨੂੰ। ਮਾਲ ਪਵਾ ਲਿਆ ਜ਼ਿਆਦਾ ਇਹਨਾਂ ਨੇ। ਉਹ ਹਾਂ ਮੂਰੇ ਜਾਵਾਂ ਰੋਡ ਪਰ, ਖੜ ਜਾਓ। ਤੇਰੀ ਜੀਰੀ ਗਿਰਦੀ ਹੋ ਜਾਂਦੀ ਆਲੇ ਦੁਆਲੇ ਨੂੰ। ਹਾਂ ਹੌਲੀ ਚੱਲੋ ਹੌਲੀ। ਮੈਂ ਦੇਖਦਾ ਜੀ ਰੋਡ ਅੱਗੇ ਚੱਲ ਕੇ। ਵਾਹਿਗੁਰੂ ਸਤਨਾਮ। ਉਹ ਆ ਜਾ, ਪਰ ਉਹਦਾ ਲੱਗ ਗਿਆ ਲੋਟ ਕਰਨ ਆਪਣਾ। ਆਉਣ ਦੇ ਸੁੱਖੇ, ਖੜਾ ਕੇ ਨਾ ਟਰਾਲੇ ਪਰ ਤੇ ਸਾਈਡਾਂ ਪਰ ਤੇ ਪਿੱਛੇ ਨੂੰ ਹਟਾ ਲਾ ਜੀਰੀ।
ਤਾਰਨੀ ਪੈਣੀ ਜੀ ਉੱਪਰ ਥੋੜੀ।
ਹਾਂ
ਉਹ ਪਿੰਡ ਪਿੰਡੀ ਹੋਈ ਯਾਰ।
ਨਿਕਲੂਗੀ ਨਹੀਂ ਆ, ਆਹੀ ਪੰਗਾ ਇਹਦਾ। ਇਹ ਸਿੱਧੀ ਵੀ ਨਹੀਂ ਹੋਣੀ, ਆਇਆ ਨਹੀਂ ਸਿੱਧੀ ਹੋਣੀ ਹੈਗੀ। ਆ ਉਹਨੂੰ ਕੱਢ ਸੱਟ ਮਾਰ ਕੇ ਦੂਏ ਨੂੰ। ਚੱਲ
ਉਹ ਲੈ ਬਾਈ
ਹਾਂ ਇਹਨੂੰ ਉੱਪਰ ਨੂੰ ਹਟਾ ਦੇ, ਉੱਪਰ ਚੜ ਕੇ ਥੋੜੀ ਥੋੜੀ।
ਉਹ ਕਰ ਦਿੰਦਾ ਕਰ ਦਿੰਦਾ
ਨਹੀਂ ਜਿਹਨੇ ਝੋਲ ਮਾਰਨੀ ਨਾ ਸੁੱਖੇ, ਆਹ ਸਾਈਡ ਤੇ ਚੜ ਕੇ ਹਟਾ ਲੈ ਇਹਨੂੰ, ਸਾਈਡ ਪਰ ਤੇ ਜਿਕਣਾ ਉਧਰਲੀ ਸਾਈਡ ਤੇ ਹਟਾਈ ਆ।
ਉਹਦੇ ਕਰ ਦਿੰਦਾ। ਨਹੀਂ ਹੁਣ ਤਾਂ ਪੱਕੀ ਸੜਕ ਆਦੀ ਕੋਠੇ ਘਰਾਂ ਲਿਜਾ ਕੇ ਉੱਪਰ ਨੂੰ ਕਰ ਲਾਂਗੇ, ਸਵਾਰ ਕੇ ਕਹੀਆਂ ਕਰ ਲੂੰਗੇ ਯਾਰ, ਥੱਲੇ ਭਰ ਲੂੰਗੇ ਦੋ ਤਿੰਨ ਕੁ। ਚੱਲ ਬਾਈ
ਹਾਂ ਚੱਲ ਲੈ ਵਾਹਿਗੁਰੂ ਦਾ ਨਾਂ।
ਧੰਨਵਾਦ ਬਾਈ ਦਾ।
ਧੰਨਵਾਦ ਧੰਨਵਾਦ।
ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ। ਮੇਹਰ ਸਿੰਘ ਲੱਗਾ ਵਾ ਜੀ ਆ ਦੇਸੀ ਰੇਹ ਪਾਉਣਾ ਦੇ ਖੇਤਾਂ ਦੇ ਵਿੱਚ।
ਆਓ ਜੀ ਮੈਂ ਵੀਰ।
ਬੁਲਾ ਦਿਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ?
ਬਸ ਵਧੀਆ।
ਤੈਂ ਤੇਰ੍ਹਵੇਂ ਮਹੀਨੇ ਕਿਹੜਾ ਖੇਤ ਵਿਹਲਾ ਮਿਲ ਗਿਆ ਤੈਨੂੰ ਜਿਹੜਾ ਤੂੰ ਰੇਹ ਦਾ ਕੰਮ ਛੇੜੀ ਬੈਠਾ?
ਹੁਣ ਬੂਟੇ ਵਾਲੇ ਵਿਹਲੇ ਹੋ ਗਏ ਜੀ, ਕੰਡਾ ਬੀਜਿਆ ਹੋਇਆ ਤਾ।
ਅੱਛਾ ਅੱਛਾ, ਕੱਖ ਕੰਡੇ ਵਾਲੇ 'ਚ ਲੱਗਿਆ ਵਾ। ਹੈਂ।
ਹਾਂ, ਹਲੇ ਇਹ ਵੀ ਵਿਹਲੇ, ਫਿਰ ਇਹਨਾਂ ਨੇ ਜੀਰੀ ਜੂਰੀ ਚ ਫਸ ਜਾਣਾ।
ਹਾਂ, ਇਹ ਵੀ ਹੈ। ਹੌਲੀ ਹੌਲੀ ਉਹ ਲੱਗੇ ਪਏ ਆ, ਥੱਕੇ ਪਏ ਆ ਨਾ ਹੁਣ।
ਆਖਰੀ ਗੇੜਾ ਹੁਣ ਇਹ।
ਆਖਰੀ ਗੇੜਾ ਇਹਨਾਂ ਦਾ ਵੀ ਆਖਰੀ ਉਹ ਆ, ਹੁਣ ਤਾਂ ਊਂ ਵੀ ਨਹੀਂ ਦਿਹਾੜੀ ਵਾਲਾ ਕੰਮ ਵੀ ਨਹੀਂ ਨਾ ਹੈਗਾ ਹੁਣ।
ਕੱਲ੍ਹ ਦਾ ਕੱਲ੍ਹ ਦੇ ਲੱਗੇ ਪਏ ਆ।
ਅੱਛਾ।
ਇੱਕ ਰੋਟੀ ਖਾਧੀ ਹੋਈ ਆ।
ਹਾਂ, ਹੁਣ ਰੋਟੀ ਖਾ ਕੇ ਦੁਬਾਰਾ ਲੱਗ ਗਿਆ।
ਹੂੰ, ਆਹ ਦੇ।
ਆਹ ਤੇ ਦਹੀਤ ਟੋਕਰੀ ਵੀ ਬੰਦੇ ਨੂੰ ਉਹਨੂੰ ਚਕਾਓ ਜਿਹੜਾ ਸਿਰੇ ਪਹੁੰਚਦਾ ਹੋਵੇ।
ਇਹ ਕਿਆ ਛੱਡਤੀ ਛੱਡਤੀ ਵਿੱਚ ਇਹ ਜਗ੍ਹਾ।
ਟੋਕਰੀ ਦੇ ਵਿੱਚ ਇੱਟਾਂ ਰੱਖ ਦੇ ਉਹਦਾ ਥੱਲੇ ਕੁਛ।
ਇਹਨੂੰ ਕਿਹਾ ਥੱਲੇ ਇੱਟਾਂ ਰੱਖ ਲੈ ਯਾਰ। ਹੂੰ,
ਉਹਨੇ ਮੇਰੀ ਕਹੀ ਮਾਰਤੀ ਇੱਥੇ ਹੁਣੇ ਹੀ।
ਹਾਂ।
ਤਾਂ ਹੀ ਪਹਿਲਾਂ ਕਰਿਆ ਹੈ।
ਲੈ।
ਉੱਥੇ ਵੀ ਬਚ ਗਿਆ, ਇੱਥੇ ਵੀ ਬਚ ਗਿਆ, ਉਹ ਅਖੀਰ ਵਿੱਚ ਮੈਨੂੰ ਮਾਰ ਹੀ ਦਿੱਤਾ ਇਹਨੇ।
ਉੱਥੇ ਤਾਂ ਮੈਂ ਦੇਖਿਆ, ਉੱਥੇ ਤਾਂ ਬਚ ਗਿਆ।
ਬਚ ਕੇ ਚੱਲੋ, ਬਚ ਕੇ, ਸੱਟ ਪੇਟ ਨਾ ਖਾ ਲਿਓ।
ਕਹੀ ਦੇ ਕਿੱਡੀ ਬੜੀ ਆ ਉਹਦੀ।
ਹਾਂ ਲਾਖਾਪਤੀ, ਕੀ ਹਾਲ ਹੈ ਤੇਰਾ?
ਠੀਕ ਹੈ।
ਠੀਕ ਆ। ਉਧਰ ਉਹਦਾ ਹਾਲ ਵੀ ਪੁੱਛ ਲੈ ਗੰਗਾ ਰਾਮ ਦਾ, ਟੋਕਰੀ ਵਿੱਚੇ ਗੇਰ ਕੇ ਲੱਗਿਆ ਸਟੈਂਡ ਜਾ ਬਣਾਉਣ।
ਗੰਗੇ ਤੈਂ ਕਿਆ ਕਰ ਦਿਆ?
ਇੱਧਰ ਕਿਆ ਹੋ ਗਿਆ? ਆ ਵੱਡੇ ਆਉਂਦੀ ਜੀਰੀ ਕਿਸੇ ਦੀ? ਹਾਂ, ਬਿੰਦਰ ਵੀ ਟਰਾਲਾ ਭਰੀ ਆਉਂਦਾ।
ਡੱਕੇ ਜਿਹੇ ਬਹੁਤ ਬੈਠੇ ਉਹ ਤਾਂ ਡੱਕੇ ਜਿਹੇ ਬਹੁਤ ਆਏ।
ਹਾਂ, ਵਿੱਚ ਗਿਰੀ ਹੋਈ ਤੀ ਜੀਰੀ, ਜਿਹੜੀ ਗਿਰੀ ਹੋਈ ਜੀਰੀ ਦੇ ਵਿੱਚ ਤਾਂ ਡੱਕੇ ਆਏ ਜਾਂਦੇ ਆ। ਉਹ ਦੇਖਣਾ ਉਹ ਲਾਖਾਪਤੀ, ਉਹਨੂੰ ਵੀ ਪੁੱਛ ਲਾ ਆੜੀ ਨੂੰ ਆਪਣੇ ਨੂੰ ਹਾਲ। ਉਹ ਗੰਗਾ ਰਾਮ,
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਤੇਰਾ?
ਠੀਕ ਹੈ ਜੀ।
ਹਾਂ।
ਠੀਕ ਠੀਕ। ਕਮਾਲ ਮੁੱਟੀ ਕਾ ਹੈ।
ਏ ਏ ਸ਼ਾਬਾਸ਼ ਲਾਖਾਪਤੀ, ਇੱਕ ਤੂੰ ਹੋਇਆ, ਇੱਕ ਹੋਇਆ ਗੰਗਾ ਰਾਮ ਹੈ। ਸਾਰੀ ਉਮਰ ਤੁਹਾਡੀ ਸਾਡੇ ਪਿੰਡ 'ਚ ਲੰਘ ਗਈ ਨਾ, ਇੱਥੇ ਹੀ ਆਏ ਤੁਸੀਂ, ਇੱਥੇ ਹੀ ਕੰਮ ਕਰਿਆ, ਇੱਥੇ ਤੇ ਆਪਣਾ ਬਿਹਾਰ ਨੂੰ ਮੁੜ ਗਏ ਹੈਂ।
ਹਾਂ ਜੀ ਹਾਂ।
ਆ ਬਨੋਦ ਵੀ ਮੈਂ ਕਹਿੰਦਾ ਇੱਥੇ ਆ, ਉਹ ਪਰਲਾ ਬੰਦਾ ਘੱਟ ਵੱਧੇ ਦੇਖਿਆ ਮੈਂ।
ਇਹਦਾ ਰਹਿ ਲਿਆ ਬਹੁਤ।
ਹਾਂ,
ਇਹ ਤਾਂ ਇਹਨਾਂ ਦਾ ਹੀ ਪੁਰਾਣਾ ਹੈ।
ਇਹਨਾਂ ਤੇ ਵੀ ਪੁਰਾਣਾ ਜਿਹੜੀ ਆ, ਇਹਨਾਂ ਨੂੰ ਤਾਂ ਮੈਂ ਹੁਣ ਚੰਗੀ ਤਰ੍ਹਾਂ ਜਾਣਦਾ, ਜਿਵੇਂ ਗੰਗਾ ਰਾਮ ਹੋ ਗਿਆ ਹੈ ਤੇ ਇੱਧਰ ਲਾਖਾਪਤੀ ਹੋ ਗਿਆ।
ਵਿੱਚ ਨੌਕਰੀ
ਉਹ ਜਿਹਨੇ ਇੱਥੇ ਪੱਕਾ ਰਹਿਣਾ ਜੀ, ਉਹਨੂੰ ਜਾਣਨਾ ਕਿਸੇ ਨੇ।
ਹਾਂ,
ਗਗਨ ਤਾਂ ਜਾਣਦੇ, ਦੁਕਾਨ ਲਾਉਂਦਾ ਰਿਹਾ ਨਾ ਪਹਿਲਾਂ।
ਗੰਗੇ ਨੇ ਤਾਂ ਦੁਕਾਨ ਲਾ ਕੇ ਪੰਗਾ ਹੀ ਲੈ ਲਿਆ ਤਾ।
ਅੱਡੇ 'ਤੇ ਦੁਕਾਨ ਲਾਉਂਦਾ ਰਿਹਾ, ਸਾਰੇ ਜਾਣਦੇ ਅਸੀਂ ਇਹਨੂੰ।
ਹਾਂ,
फैन दुकान लगाना जी,
ਹੂੰ
ਦੁਕਾਨ ਪੱਕੀ ਦੁਕਾਨ ਹੈ।
फैन मच्छी पकौड़ा बनाना है।
ਆ ਤੇਰੇ ਖਿੱਚ ਕੇ ਰੱਖ ਕੰਮ ਨੂੰ,
हाँ
ਲਿਆਂਦੇ ਨੇ ਭਾਂਡੇ, ਭਾਂਡੇ ਲਿਆਂਦੇ ਨੇ।
ਲਿਆਉਂਦੇ
ਹਾਂ।
ਖਿੱਚ ਕੇ ਰੱਖ ਕੰਮ ਨੂੰ, ਦੁਕਾਨ ਲਾ ਦੇ ਬਸ।
लगाएंगे
ਹਾਂ ਫਿਰ ਮੱਛੀ ਕਿ ਮੱਛੀ ਕਿੱਥੇ ਤੋਂ ਲਿਆਉਂਗਾ?
मच्छी रोपा से।
ਮਿਲ ਜਾਂਦੀ ਹੈ ਰੋਪੜ।
हाँ जी हाँ, कितना मैं दी हो
ਲਾ
ऊपर में दस गड्डी मच्छी लेगा वो भी मिलेगा,
ਕਿਹੜੀ ਕਿਹੜੀ ਮੱਛੀ?
दस गड्डी लेगा वो भी मिलेगा।
आए किस्म से।
ਦਸ ਗੱਡੀ ਮੱਛੀ ਲੈ ਕੇ ਆਊਗਾ, ਉਹ ਵੀ ਮਿਲੇਗਾ।
हाँ, यहाँ मच्छी गोदाम देखा नहीं,
ਅੱਛਾ, ਉਹ ਆਪਾਂ ਮ- ਖਾਂਦੇ ਨਹੀਂ ਇਹ ਚੀਜ਼, ਹੁਣ ਦੇਖੀ ਹੀ ਨਹੀਂ, ਕਿਆ ਕਹਿ ਸਕਦੇ ਹਾਂ। ਹੁਣ ਆਇਆ ਜੇ ਜਿਹੜੀ ਚੀਜ਼ ਜਿਹੜੇ ਜਿੱਧਰ ਜਿਹੜੀ ਚੀਜ਼ ਖਾਂਦੇ ਨਹੀਂ ਸੀ ਉਹਦੇ ਬਾਰੇ ਭਾਲੇ ਨਹੀਂ।
पुराना बस पुराना बस अड्डा।
ਅੱਛਾ,
ਚੱਲ ਬਹਿ ਜਾ, ਚਾਹ ਲਿਆਉਂਦਾ ਵਿੱਕੀ।
ਚਾਹ ਮੈਂ ਤਾਂ ਪੀਣੀ ਨਹੀਂ, ਇਹਨਾਂ ਨੂੰ ਪਿਲਾ ਦੇ, ਮੈਂ ਪਾਣੀ ਪੀ ਲੂੰਗਾ ਜ਼ਰੂਰ। ਉਹ ਮੈਂ ਸਾਈਕਲ ਚਲਾ ਕੇ ਆਇਆ ਸੱਤ ਅੱਠ ਸੱਤ ਅੱਠ ਕਿਲੋਮੀਟਰ ਮੈਂ ਸਾਈਕਲ ਚਲਾ ਕੇ ਆਇਆ, ਅ, ਗਲਾ ਸੁੱਕਿਆ ਪਿਆ।
ਪਾਣੀ ਹੁਣ ਤਾਂ ਮੋਟਰ ਬੰਦ ਕਰੀ ਮਸਾਂ ਹੀ। ਜਗੇ ਭਾਈ ਚਲਾਇਆ ਨੂੰ ਪਾਣੀ ਮੋਟਰ ਚਲਾ ਕੇ
ਗੰਗੇ ਰੁਪਏ ਗੰਗਾ ਇੱਥੇ ਰੋੜਾ ਰੌਲਾ ਲੱਗ ਗਿਆ ਪਾਉਣ, ਕਹਿੰਦਾ ਮੋਟਰ ਨਹੀਂ ਬੰਦ ਹੁੰਦੀ ਹੈ ਗੰਗਾ।
ਤੇ ਬੰਦ
हाँ जी हाँ,
ਟਰੈਕਟਰ ਨੂੰ ਮੁੱਕੇ ਮਾਰੀ ਗਿਆ।
ਸਟਾਰਟਰ ਪਰ ਕਹਿੰਦਾ ਮੈਂ ਤਾਂ ਮੁੱਕੇ ਮਾਰ ਕੇ ਆ ਗਿਆ ਸਟਾਰਟਰ ਪਰ, ਇਹਨੂੰ ਥੌੜੀ ਨਹੀਂ ਮਿਲੀ ਇੰਨਾ ਸ਼ੁਕਰ।
हथौड़ी मिलता था, हथौड़ी से मैं तोड़ देते मोटर का, फिर होता होता
ਹਾਂ ਆ ਮੇਰ ਸੀ ਸਰਦਾਰ ਨੇ ਦਿਹਾੜੀ ਨਹੀਂ ਦੇਣੀ ਫਿਰ ਤੈਨੂੰ, ਤੇਰੇ ਪੈਸੇ ਉਧਰੇ ਘੱਟ ਹੋ ਜਾਣੇ ਤੇ ਸਾਰੇ ਹੀ।
कहते अरे मटर क्यों ऐसे रखा है, मटर मटर ठीका देखो,
ਹਾਂ ਹਾਂ
ਹਾਂ ਆਇਆ ਪਿਆ ਹੈਗਾ।
मटर मटर के रखा है तो बोलो अच्छी कब करेंगे।
ਹਾਂ ਭਾਈ ਸੁਣ ਲਾ, ਮੋਟਰ ਆਪਣੀ ਠੀਕ ਕਰਾ ਕੇ ਰੱਖ, ਇੱਕਣਾ ਨਾ ਰੱਖ।
हाँ
ਹਾਂ।
ਗੱਲ ਤਾਂ ਠੀਕ ਆ।
गणेश को जैसा सरदार भेजा था मोटर बंद कर।
ਓਹੋ, ਉਹ ਫੇਰ ਫਸ ਗਿਆ ਵਿਚਾਲੇ ਉਹਦਾ। ਇਹ
आई शाबाश,
ਲਵਾ ਦੋ ਉਹਦੇ ਨਾਲ ਹੱਥ ਕੋਈ। ਇਹ ਵੀ ਇਹ ਇਹ ਟੱਪ ਗਈ, ਟੱਪ ਗਈ, ਇਹ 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 ਚੱਲ ਹੋ ਗਈ ਗੱਲ ਹੀ।
आ ले तो चक लिया चक लिया चक लिया चक लिया आ गया।
ਆਹ ਤਾਂ ਰਾਤ ਨੂੰ ਆਉਂਦਾ।
ਇਹਦਾ ਜਿਹੜਾ ਥੱਲੇ ਪੈਰ ਵਾਲਾ ਸਿਸਟਮ ਆ ਉਹ ਸਹੀ ਨਹੀਂ ਹੈਗਾ ਯਾਰ। ਇੱਟਾਂ ਦੋ ਕੁ ਟਕਾ ਲਾ ਤਾਂ ਰਹਿਣੀਆਂ, ਤੂੰ ਨਾ ਸੱਟ ਖਾ ਲਈ ਗੰਗਾ ਰਾਮ। ਇਹ ਬੁੱਢੇ ਸਰੀਰ 'ਚ ਹੱਡ ਜੁੜਦੇ ਵੀ ਨਹੀਂ। ਓ ਇੱਥੇ ਤੇ ਇੱਟਾਂ ਹੋਰ ਰੱਖ ਲੈ ਦੋ ਚੱਕ ਕੇ, ਆਹ ਪੱਥਰ ਰੱਖ ਲੈ ਖਿੱਚ ਕੇ ਬੜਾ, ਉਹਦੇ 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 ਸਹਾਰੇ ਨਾ ਰਹਿ।
हम्म चकने होता, वो चकने होता है।
ਚੱਕ ਨਹੀਂ ਉਹ ਤਾਂ। ਚੱਲ
ਸਰਪੰਚੀ ਜਲਦੀ ਤਿਆਰੀ ਫਿਰ।
ਸਰਪੰਚੀ ਦੀ ਤਿਆਰੀ ਤਾਂ ਚੱਲੇ ਰਹੀ ਆ, ਹੁਣ ਦੇਖੀ ਜਾਊਗੀ ਪੰਦਰਾਂ ਤਰੀਕ ਨੂੰ ਕਿਆ ਬਣਦਾ। ਆਪਣੇ ਵੱਲ ਤੇ ਤਾਂ ਪੂਰੀ ਤਿਆਰੀ ਆ।
ਬਾਕੀ ਹੁਣ ਲੋਕਾਂ ਦਾ ਭਾਈ ਕੁਛ ਕਹਿ ਨਹੀਂ ਸਕਦੇ।
नहीं, ये दारू पहले से पिलाएगा ना, वो जीत जाएगा।
ਹਾਂ ਹਾਂ, ਅੱਛਾ,
आगे से चालू कर दो।
ਤੇਰੇ ਤੇਰੀ ਵੋਟ ਹੈਗੀ ਆ?
हाँ हाँ ना।
ਹਾਂ, ਚੱਲ ਤੇਰੀ ਸੇਵਾ ਕਰਦੇ ਸ਼ੁਰੂ। ਇਹਨੂੰ ਪਾਣੀ ਲਿਆਈ ਵੀ ਯਾਰ, ਮੋਟਰ ਵਾਲਾ ਪਾਣੀ ਲਿਆ ਇਹਨੂੰ ਪਹਿਲਾਂ ਜਾ ਕੇ, ਇਹਦੀ ਅੱਜ ਦੀ ਸੇਵਾ ਸ਼ੁਰੂ ਕਰ। ਵੋਟ ਪਾਉਣ ਕਾ ਮੈਂ ਜਾਣਾ ਪਰ ਬਿਹਾਰ ਆ, ਇੱਥੇ ਨਹੀਂ ਪੈਣੀ ਹੈਗੀ ਸੇਵਾ ਮੇਰੀ, ਉਰੀ ਸ਼ੁਰੂ ਕਰ ਦੋ। ਆਈ ਕੁਛ ਹੋਊਗਾ ਹੁਣ, ਹੋਰ ਕਿਆ ਹੋਣਾ। ਇਹ ਵੀ ਇਹ ਵੀ ਨਹੀਂ ਪਤਾ ਹੋ ਸਕਦਾ, ਹੁਣ ਬਹੁਤ ਰੌਲਾ ਪੈਂਦਾ
नहीं।
ਕੱਢਦੀ ਆ ਸਿਲੰਡਰ।
ਵੀ ਵੋਟਾਂ ਬਹੁਤ ਆਪਣੇ ਇਹਨਾਂ ਦੀਆਂ ਉਰੇ ਬਣ ਗਈਆਂ, ਕਿਆ ਪਤਾ ਇਹਦੀ ਵੀ ਹੋਵੇ ਭਾਈ, ਜਿਹੜਾ ਕਹਿੰਦਾ ਇੰਨੇ ਰੋਬ ਨਾਲ ਵੀ ਦਾਰੂ ਹੁਣੇ ਪਿਲਾਉਣੀ ਸ਼ੁਰੂ ਕਰ ਦੇ।
ਬਣਾ ਲੈਣੀ ਆ।
ਹਾਂ
ਜੇ ਨਾ ਹੋਏ ਨੇ ਬਣਾ ਲੈਣੀ ਆ।
ਹਾਂ,
ਇਹ ਜਿਆ ਏਜੰਟ ਲਿਆਉਂਗੇ ਤਾਂ ਹੀ ਬਣਨੀ ਆ। ਆਏ ਨਾ ਜੀ ਏਜੰਟ ਨੇ ਕਿਹਦੇ ਆ ਰਿਹਾ ਪਰਿਵਾਰੀ ਦਾ।
ਜਾੜੇ ਪਿੱਛੇ ਲੜ ਪਏ ਜੀ ਬੰਦੇ,
ਉਹ ਪਰਲੇ ਖੇਤ ਦੀ ਚੱਕੜਾ ਤੂੰ, ਕੋਈ ਗੱਲ ਨਹੀਂ। ਜਿੱਥੇ ਕਿਹਾ ਵੀ ਉੱਥੇ ਜਾ ਕੇ ਨਾ ਲੈਣ ਕੀ ਆਇਆ, ਮੈਂ ਕਿਹਾ ਦਿਖਾ ਦੂੰ ਤੈਨੂੰ।
ਤੇ ਉੱਪਰ ਮੌਸਮ ਵੀ ਹੋ ਗਿਆ ਖਰਾਬ, ਬੱਦਲਵਾਈ, ਤੇ ਉਧਰ ਉਹ ਮਸ਼ੀਨ ਵੀ ਵਿਚਾਰੀ ਖੜ ਗਈ ਫਸ ਕੇ, ਉਹ ਵੱਟ ਨਹੀਂ ਚੜ ਰਹੀ, ਸਿਸਟਮ ਉਲਝ ਗਿਆ। ਇਹ ਆਪਸ 'ਚ ਲੜ ਪਏ। ਅੱਜ ਦਸ ਦਿਨ ਨੂੰ ਅਸੀਂ ਕਹਿਣਾ ਵੀ ਉਰੇ ਤੇ ਚੱਕੋ ਪਰਾਲੀ, ਇਹਨਾਂ ਨੇ ਚੱਕਣੀ ਨਹੀਂ। ਹੁਣ ਇਹ ਆਪਸ 'ਚ ਲੜਨ ਲੱਗੇ ਹੋਏ ਆ।
ਦੋਵਾਂ ਕਰਾ ਲਈ ਆ ਇਲਾਜ ਜਿਹੜਾ ਤੇਰਾ ਕਰਾਉਣਾ।
ਮੁੰਡਾ ਨੂੰ ਧੱਕਾ ਮਾਰਿਆ, ਮੈਂ ਤਾਂ ਵੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਉਹ ਪਹਿਲਾਂ ਮੇਰਾ ਇਲਾਜ।
ਮਸ਼ੀਨ ਖੜ ਗਈ ਜੀ, ਗਿੱਲੇ ਖੇਤ ਆ, ਕਿਆ ਕਰੂੰਗੇ। ਚੱਲ ਬਈ ਚੱਲ ਬਈ, ਐ ਹੋ ਜਾਂਦਾ ਜੀ ਗਿੱਲੇ ਖੇਤਾਂ ਦਾ ਔਖਾ। ਇਹ ਆਹ ਵੱਟ ਨਿਲ ਜਾ ਲਿਆ ਕੰਮ। ਹੂੰ ਹੂੰ ਗੇਅਰ ਦੀ ਵੀ ਦਿੱਕਤ ਲੱਗਦੀ ਮੈਨੂੰ ਕੋਈ ਹੋਈ ਵੀ। ਹਾਂ ਹਾਂ, ਗਈ ਗਈ, ਜਿੰਨਾਂ ਨੂੰ ਸਿਰੇ ਚੜ੍ਹ ਲੱਗਦੀ ਇਹਨਾਂ ਨੂੰ ਬਾਹਰ ਜੀ ਕਰ ਜਾਂਦੀ ਬੈਕ ਨੂੰ। ਇੱਧਰਲੀ ਸਾਈਡ ਤਾਂ ਜੀ ਸਿਰੇ ਹੀ ਪਹੁੰਚਿਆ ਵਾ ਕੰਮ, ਥੋੜ੍ਹੀ ਜਿਹੀ ਪਟਾਈ ਹੋਣੀ ਹੋਰ। ਜੀਰੀ ਤਾਂ ਪਈ ਆ ਵਿਛੀ ਆ ਨਾ, ਕਿਆ ਕਰੂੰਗੇ। ਉੱਪਰ ਮੌਸਮ ਵੀ ਕਹਿੰਦਾ ਵੀ ਹਟ ਜਾਓ ਪਿੱਛੇ ਨੂੰ ਹੁਣ। ਨਹੀਂ ਟਰੈਕਟਰ ਪਾ ਲਾ ਮਗਰ ਨੂੰ, ਨਹੀਂ ਮੂਹਰੇ ਨੂੰ ਪਾ ਲਾ।
ਹੈ ਤਾਂ ਮੂਹਰੇ ਨੂੰ ਥੋੜ੍ਹੀ ਜਿਹੀ ਉਤੜਾ ਹੁਣ, ਪਰ ਤੇਰਾ ਨਾ ਉਸਤਾਦ ਤੇਰਾ ਉਹ ਹਿੱਸਾ ਹੀ ਲੈ ਜਾਣਾ ਮੂਹਰੇ ਆ ਕੇ ਤਾਂ ਬੱਟ ਨਾਲ। ਥੱਲੇ ਉਤਰ ਕੇ ਦੇਖ, ਆ ਤੇਰੇ ਜੈਕ ਜੇ ਤਾਂ ਫਸ ਗਏ ਥੱਲੇ ਮਿੱਟੀ 'ਚ। ਜ਼ਿਆਦਾ ਮੂਹਰੇ ਨੂੰ ਟਰੈਕਟਰ ਪਾ ਲਾ, ਤਾਂ ਹੀ ਲੋਟ ਆਉਣਾ ਕੰਮ। ਚੜਿਆ ਹੀ ਚੜਿਆ ਹੀ, ਸ਼ੁਕਰ ਆ।